ਦੋਸਤੋ, ਗਰਮੀਆਂ ਦੇ ਵਿੱਚ ਅਮਰੀਕਨ ਗਾਵਾਂ ਦਾ ਦੁੱਧ ਉਤਪਾਦਨ ਕਾਫੀ ਘਟ ਜਾਂਦਾ। ਖਾਸ ਕਰ ਪਿਓਰ ਬਰੀਡ ਗਾਵਾਂ ਜਿਹੜੀਆਂ ਕਾਫੀ ਸਾਰਾ ਦੁੱਧ ਦਿੰਦੀਆਂ ਨੇ, ਉਹਨਾਂ ਦਾ ਦੁੱਧ ਉਤਪਾਦਨ ਹੋਰ ਵੀ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ। ਇੱਕ ਇੱਕ ਦਿਨ ਦੇ ਵਿੱਚ 5-5, 6-6 ਲੀਟਰ ਇੱਕ ਟਾਈਮ ਦਾ ਘਟ ਜਾਂਦਾ। 10-12 ਲੀਟਰ ਤੱਕ ਦੁੱਧ ਇੱਕ ਵਹਿੜੀ ਘਟਾ ਜਾਂਦੀ ਹੈ ਆਪਣਾ। ਤੇ ਗਰਮੀਆਂ 'ਚ ਉਹਨਾਂ ਦਾ ਪੂਰਾ ਦੁੱਧ ਆਪਾਂ ਕਿਵੇਂ ਲੈ ਸਕਦੇ ਹਾਂ? ਕਿਉਂਕਿ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜੇ ਆਪਣੇ ਮਈ ਜੂਨ ਦੇ ਮਹੀਨਿਆਂ ਦੇ ਵਿੱਚ 45-46 ਡਿਗਰੀ ਤੱਕ ਚਲੇ ਜਾਂਦੇ ਨੇ। ਇੰਨੀ ਗਰਮੀ ਨੂੰ ਉਹ ਬਰਦਾਸ਼ਤ ਨਹੀਂ ਕਰਦੀਆਂ। ਤੇ ਖੁਰਾਕ ਜਿਹੜੀ ਆਪਾਂ ਦੇ ਰਹੇ ਹਾਂ, ਉਸ ਖੁਰਾਕ ਦੇ ਨਾਲ ਹੀ ਇੱਕ ਦੋ ਚੀਜ਼ਾਂ ਆਪਾਂ ਦਵਾਂਗੇ, ਘਰੇਲੂ ਟੋਟਕੇ ਜੇ ਆਪਾਂ ਵਰਤਾਂਗੇ ਤਾਂ ਉਹਨਾਂ ਤੋਂ ਪੂਰਾ ਦੁੱਧ ਆਪਾਂ ਲੈ ਸਕਦੇ ਹਾਂ। 5-6 ਲੀਟਰ ਇੱਕ ਟਾਈਮ ਦੇ ਵਿੱਚ ਦੁੱਧ ਵਰਤ ਸਕਦੇ ਨੇ ਉਹ। ਇੱਕ ਦੋ ਚੀਜ਼ਾਂ ਨੇ ਜਿਹੜੀਆਂ ਤੁਸੀਂ ਖੁਰਾਕ, ਜਿਹੜੀ ਖੁਰਾਕ ਤੁਸੀਂ ਦੇ ਰਹੇ ਹੋ, ਉਹਦੇ ਖੁਰਾਕ ਦੇ ਨਾਲ ਹੀ ਆਪਾਂ ਇਹਨਾਂ ਨੂੰ ਦੇ ਦੇਵਾਂਗੇ ਤਾਂ ਕਾਫੀ ਸਾਰਾ ਦੁੱਧ ਉਤਪਾਦਨ ਜਿਹੜਾ ਵਧਾ ਸਕਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜਿਹੜੇ ਸੱਜਣ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ, ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, ਇਹ ਜਿਹੜੀ ਬਲੈਤੀ ਗਾਵਾਂ ਨੇ ਨਾ, ਗਰਮੀ ਨਹੀਂ ਬਰਦਾਸ਼ਤ ਕਰਦੀਆਂ। ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ ਇਹਨਾਂ ਦਾ, ਕਿਉਂਕਿ ਜ਼ਿਆਦਾ ਦੁੱਧ ਦਿੰਦੀਆਂ ਨੇ, ਆਪਾਂ ਨੂੰ ਖੁਰਾਕ ਵਗੈਰਾ ਕਾਫੀ ਦੇਣੀ ਪੈਂਦੀ ਆ। ਮਿਹਦੇ ਤੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮਿਹਦੇ ਦੇ ਵਿੱਚ ਹਾਜ਼ਮ ਕਰਨ 'ਚ ਦਿੱਕਤ ਆਉਂਦੀ ਆ। ਜਿਉਂ-ਜਿਉਂ ਗਰਮੀ ਵੱਧਦੀ ਆ, ਇਹਨਾਂ ਦੇ ਹਾਜ਼ਮੇ 'ਚ ਵੀ ਪ੍ਰੋਬਲਮ ਆਉਂਦੀ ਆ ਕਈ ਵਾਰੀ, ਕਿਉਂਕਿ ਕਾਫੀ ਸਾਰਾ ਦੁੱਧ ਹਵਾਨੇ 'ਚ ਇਕੱਠਾ ਹੋਇਆ ਹੁੰਦਾ, ਉਹਦੀ ਵਜ੍ਹਾ ਦੇ ਨਾਲ ਹੀਟ ਸਟ੍ਰੈਸ ਹੁੰਦਾ, ਟੈਂਪਰੇਚਰ, ਬਾਡੀ ਦਾ ਟੈਂਪਰੇਚਰ ਵੱਧ ਗਿਆ ਤਾਂ ਬੁਖਾਰ ਹੋ ਜਾਂਦਾ ਉਹਨੂੰ। ਸੋ ਕਾਫੀ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਨੇ। ਤੇ ਇਸੇ ਕਰਕੇ ਜਿਨ੍ਹਾਂ ਕੋਲੇ ਤਾਂ ਕਮਰਸ਼ੀਅਲ ਤੌਰ ਤੇ ਕੰਮ ਕਰਦੇ ਨੇ, ਫੋਗਰ ਵਗੈਰਾ ਚਲਾ ਲੈਂਦੇ ਨੇ। ਜਿਹੜੇ ਜ਼ਿਮੀਂਦਾਰਾਂ ਦੇ ਕੋਲੇ ਇਸ ਤਰ੍ਹਾਂ ਨਹੀਂ ਹੈਗਾ, ਦੋ ਦੋ ਚਾਰ ਚਾਰ ਗਾਵਾਂ ਘਰ 'ਚ ਰੱਖਦੇ ਨੇ, ਸ਼ੌਕ ਨਾਲ ਰੱਖਦੇ ਨੇ, ਤੇ ਉਹ ਵੀ ਗਰਮੀ ਦੇ ਵਿੱਚ ਉਹਨਾਂ ਨੂੰ ਦੋ ਤਿੰਨ ਵਾਰ ਜ਼ਰੂਰ ਉਹਨਾਂ ਤੇ ਪਾਣੀ ਵਗੈਰਾ ਪਾਉਂਦੇ ਰਹੋ, ਸਿਰ 'ਚ ਪਾਣੀ ਪਾਉਂਦੇ ਰਹੋ, ਟੈਂਪਰੇਚਰ ਨੂੰ ਘਟਾ ਕੇ ਰੱਖੋ, ਮੇਨਟੇਨ ਰੱਖਾਂਗੇ ਆਪਾਂ, ਹੀਟ ਸਟ੍ਰੈਸ ਘਟਦਾ। ਜਿੰਨਾ ਹੀਟ ਸਟ੍ਰੈਸ ਘਟੂਗਾ, ਉਨਾ ਹੀ ਪਸ਼ੂ ਦਾ ਦੁੱਧ ਉਤਪਾਦਨ ਬਣਿਆ ਰਹਿੰਦਾ। ਸੋ ਖੁਰਾਕ ਦੇ ਤੌਰ ਤੇ ਆਪਾਂ ਕੀ ਕਰਦੇ ਹਾਂ? ਜੋ ਵੀ ਖੁਰਾਕ ਆਪਾਂ ਦੇ ਰਹੇ ਹਾਂ ਪਸ਼ੂ ਨੂੰ, ਇਮੀਡੀਏਟਲੀ ਜਿਹੜੀ ਖੁਰਾਕ ਦੇ ਰਹੇ ਹਾਂ, ਉਹਦੇ ਨਾਲ ਨਾ ਆਪਾਂ ਦੋ ਤਿੰਨ ਚੀਜ਼ਾਂ ਉਹਦੇ 'ਚ ਹੋਰ ਐਡ ਕਰ ਦਿਓ, ਜਿਹੜੀਆਂ ਘਰੇਲੂ ਨੁਕਤੇ ਨੇ, ਆਪਾਂ ਆਮ ਹੀ ਵਰਤਦੇ ਹਾਂ। ਇੱਕ ਤਾਂ ਕਣਕ ਦਾ ਦਲੀਆ ਲੈ ਲਓ। ਕਣਕ ਦੇ ਦਲੀਏ ਨੂੰ ਆਪਾਂ ਅੱਗੇ ਉਬਾਲ ਕੇ ਦਿੰਦੇ ਹਾਂ, ਇਹਨੂੰ ਉਬਾਲ ਕੇ ਨਹੀਂ ਦੇਣਾ, ਭਿਉਂ ਕੇ ਸੁਬਾਹ ਨੂੰ ਭਿਉਂ ਦਿਓ, 10-12 ਘੰਟੇ ਭਿੱਜਾ ਰਹਿਣ ਦਿਓ। 1 ਕਿਲੋ ਦਲੀਆ ਲੈ ਲਓ, 1 ਕਿਲੋ ਦਲੀਏ ਦੇ ਵਿੱਚ 6-7 ਲੀਟਰ ਪਾਣੀ ਪਾ ਲਓ, ਖੁੱਲ੍ਹਾ ਜਿਹਾ ਪਾਣੀ ਪਾ ਲਓ ਤੇ ਉਹਦੇ ਨਾਲ ਉਹ ਚੰਗੀ ਤਰ੍ਹਾਂ ਐਨ 6-7 ਘੰਟਿਆਂ ਦੇ ਵਿੱਚ, 10 ਘੰਟੇ ਉਹਨੂੰ ਭਿੱਜਾ ਰਹਿਣ ਦਿਓ। ਕਣਕ ਫੁੱਲ ਜਾਂਦੀ ਆ, ਨਰਮ ਹੋ ਜਾਂਦੀ ਆ ਤੇ ਉਹ ਆਪਾਂ ਪਸ਼ੂ ਨੂੰ ਖਾਣ ਨੂੰ ਦੇਣੀ ਆ। ਇਹਦੇ ਨਾਲ ਹੀ ਆਪਾਂ ਕੀ ਕਰ ਸਕਦੇ ਹਾਂ? ਇੱਕ ਗੂੰਦ ਕਤੀਰਾ ਆਉਂਦੀ ਆ, ਸਾਰੇ ਆਪਾਂ ਜਾਣਦੇ ਹਾਂ, ਗਰਮੀਆਂ ਦੇ ਵਿੱਚ ਆਮ ਜ਼ਿਮੀਂਦਾਰ, ਆਮ ਸਾਰੇ ਲੋਕ ਵਰਤਦੇ ਨੇ ਉਹਨੂੰ, ਸਕੰਜਵੀ ਦੇ ਵਿੱਚ ਵਰਤੀ ਜਾਂਦੀ ਆ। ਉਹਦੇ ਵਿੱਚ ਉਹਦਾ ਜਿਹੜਾ ਨਾ ਤਸੀਰ ਠੰਡੀ ਆ, ਉਹ ਬਹੁਤ ਕੰਮ ਦੀ ਚੀਜ਼ ਆ। ਤੁਸੀਂ ਉਹ ਆਪਾਂ ਇਹਦੇ ਵਿੱਚ ਹੀ ਐਡ ਕਰ ਸਕਦੇ ਹਾਂ। ਜਾਂ ਤਾਂ ਫਿਰ ਉਹਨੂੰ ਐਂ ਕਰੋ, 50 ਕੁ ਗ੍ਰਾਮ ਗੂੰਦ ਕਤੀਰਾ ਲੈ ਲੈਣੀ ਆ, ਉਹਨੂੰ ਭਾਵੇਂ ਤਾਂ ਅਲੱਗ ਤੋਂ ਕਰ ਦਿਓ, ਨਹੀਂ ਭਾਵੇਂ ਇਹਦੇ ਵਿੱਚ ਹੀ ਘੋਲ ਦਿਓ।
ਤੇ ਉਹ ਕੀ ਆ, ਫੁੱਲ ਜਾਂਦੀ ਆ ਕਾਫੀ ਸਾਰੀ, ਵਧੀਆ ਫੁੱਲ ਜਾਂਦੀ ਆ ਤੇ ਉਹ ਠੰਡੀ ਤਸੀਰ ਦੀ ਚੀਜ਼ ਆ, ਉਹਦੇ ਨਾਲ ਇਹਨੂੰ ਬੜਾ ਫਾਇਦਾ ਹੋਣਾ। ਸੋ ਇਹ ਦੋਵੇਂ ਚੀਜ਼ਾਂ ਤੁਸੀਂ ਇੱਕੋ ਹੀ ਵੇਲੇ, ਭਾਵੇਂ ਸੁਬਾਹ ਭਿਉਂਦੇ ਹੋ ਸ਼ਾਮ ਨੂੰ ਖਵਾ ਦਿਓ, ਜਾਂ ਜੇ ਸੁਬਾਹ ਖਵਾਉਣਾ ਸ਼ਾਮ ਨੂੰ ਭਿਉਂ ਕੇ ਰੱਖ ਦਿਓ ਤਾਂ ਸੁਬਾਹ ਉਹਨੂੰ ਖਵਾ ਦਿਓ। 1 ਕਿਲੋ ਕਣਕ ਦਾ ਦਲੀਆ ਭਿਉਂ ਕੇ ਖਵਾਉਣਾ, ਉਬਾਲ ਕੇ ਨਾ ਖਵਾਇਓ, ਕਿਉਂਕਿ ਇਹਦੇ ਨਾਲ ਨਾ ਤਸੀਰ ਦਾ ਫਰਕ ਪੈਂਦਾ। ਜੇ ਆਪਾਂ ਉਬਾਲ ਕੇ ਖਵਾਉਂਦੇ ਹਾਂ, ਕੋਈ ਐਡੀ ਵੱਡੀ ਉਹ ਫਰਕ ਨਹੀਂ ਪੈਂਦਾ, ਪਰ ਜੇ ਆਪਾਂ ਭਿਉਂ ਕੇ ਖਵਾਉਂਦੇ ਹਾਂ ਤਾਂ ਉਹਦੇ ਨਾਲ ਜਿਹੜਾ ਗਰਮੀ ਦਾ ਪ੍ਰਭਾਵ ਘਟਦਾ ਕਾਫੀ ਸਾਰਾ। ਇਹ ਆਪਣੇ ਤਜਰਬੇ ਨੇ, ਨਿੱਜੀ ਤਜਰਬੇ ਨੇ, ਅਸੀਂ ਆਪ ਆਪਣੇ ਪਸ਼ੂਆਂ ਦੇ ਵਾਸਤੇ ਵਰਤਦੇ ਰਹਿੰਦੇ ਹਾਂ। ਤਾਂ ਤੁਸੀਂ ਇਹਨੂੰ ਵਰਤ ਕੇ ਦੇਖਿਓ, ਕਾਫੀ ਤੁਹਾਨੂੰ ਫਾਇਦਾ ਹੋਊ। 50 ਗ੍ਰਾਮ ਕਤੀਰਾ ਗੂੰਦ ਲੈ ਲਿਓ ਤੇ 1 ਕਿਲੋ ਜਿਹੜਾ ਆਪਣਾ ਕਣਕ ਦਾ ਦਲੀਆ, ਇਹਨੂੰ 8-10 ਲੀਟਰ ਪਾਣੀ ਦੇ ਵਿੱਚ ਭਿਉਂ ਲਿਓ, ਚੰਗੀ ਤਰ੍ਹਾਂ ਫੁੱਲ ਜਾਂਦਾ। 10-12 ਘੰਟੇ ਜਦੋਂ ਭਿੱਜ ਜਾਂਦਾ, ਬਿਲਕੁਲ ਐਨ ਨਰਮ ਹੋ ਜਾਂਦਾ, ਤੇ ਵਿੱਚ ਹੀ ਉਹਨੂੰ ਗੂੰਦ ਨੂੰ ਚੰਗੀ ਤਰ੍ਹਾਂ ਘੋਲ ਦਿਓ ਤੇ ਆਪਣੇ ਪਸ਼ੂ ਨੂੰ ਦਿਓ। ਤੇ ਨਾਲ ਇੱਕ ਆਪਾਂ ਜਦੋਂ ਪਸ਼ੂ ਨੂੰ ਪਾਣੀ ਪਿਲਾਉਂਦੇ ਹਾਂ, ਕਿਉਂਕਿ ਕਈ ਟਾਈਮ ਕਈ ਤਿੰਨ ਚਾਰ ਵਾਰ ਪਾਣੀ ਪਿਲਾਓ ਗਰਮੀ ਦੇ ਵਿੱਚ, ਇੱਕ ਟਾਈਮ ਪਾਣੀ ਨਾਲ ਚੱਲਦਾ ਨਹੀਂ ਹੈਗਾ, ਦੋ ਟਾਈਮ ਨਾਲ ਬਾਰ ਤਿੰਨ ਚਾਰ ਟਾਈਮ ਤਾਂ ਘੱਟੋ ਘੱਟ ਪਿਲਾਓ, ਕਿਉਂਕਿ ਗਰਮੀ ਕਾਫੀ ਜ਼ਿਆਦਾ ਹੁੰਦੀ ਹੈ, ਗਰਮੀ ਨੂੰ ਇਹ ਮੰਨਦੀਆਂ ਬਹੁਤ ਨੇ। ਤੇ ਉਹ ਇੱਕ ਨਾਲ ਜਦੋਂ ਵੀ ਆਪਾਂ ਪਾਣੀ ਪਿਲਾਉਣਾ, ਉਹਦੇ ਵਿੱਚ ਨਾ ਤੁਸੀਂ ਗਲੂਕੋਜ਼ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ ਮਿਲਦਾ, ਗਲੂਕੋਜ਼ ਡੀ ਆਉਂਦਾ ਜਾਂ ਜਿਸ ਤਰ੍ਹਾਂ ਜਿਹੜਾ ਆਪਾਂ ਨੂੰ ਸਿੰਪਲ ਵੀ ਮਿਲ ਜਾਂਦਾ, ਉਹ ਵੀ ਆਪਾਂ ਉਹਦੇ ਵਿੱਚ ਘੋਲ ਕੇ ਜਿਹੜਾ ਪਾਣੀ ਪਿਲਾਉਣਾ, ਪਾਣੀ ਦੇ ਵਿੱਚ ਉਹਨੂੰ ਘੋਲ ਦਿਓ ਇੱਕ ਬਾਲਟੀ ਦੇ ਵਿੱਚ। ਜੇ ਅਲੱਗ ਪਹਿਲਾਂ ਪਾਣੀ ਪਿਲਾ ਲਿਆ, ਬਾਲਟੀ 'ਚ 10-12 ਲੀਟਰ ਦੇ ਵਿੱਚ ਤੁਸੀਂ 50-60 ਗ੍ਰਾਮ ਗਲੂਕੋਜ਼ ਘੋਲ ਦਿਓ, ਉਹਦੇ ਨਾਲ ਵੀ ਹੀਟ ਸਟ੍ਰੈਸ ਘਟਦਾ। ਡੀਹਾਈਡਰੇਸ਼ਨ ਦੀ ਜਿਹੜੀ ਪ੍ਰੋਬਲਮ ਪਸ਼ੂਆਂ 'ਚ ਆਉਂਦੀ ਹੈ, ਕਿਉਂਕਿ ਉਹਦੇ ਨਾਲ ਜਦੋਂ ਪਸ਼ੂ ਦੇ ਵਿੱਚ ਪਾਣੀ ਦੀ ਵੀ ਘਾਟ ਆ ਜਾਂਦੀ ਹੈ ਜਾਂ ਉਹਦੇ 'ਚੋਂ ਜਦੋਂ ਪਾਣੀ ਘਟਣਾ ਹੈ ਤਾਂ ਹੀਟ ਸਟ੍ਰੈਸ ਵੱਧ ਜਾਂਦਾ, ਪਸ਼ੂ ਨੂੰ ਪਾਣੀ ਦੀ ਵਾਰ-ਵਾਰ ਜ਼ਿਆਦਾ ਜ਼ਰੂਰਤ ਪੈਂਦੀ ਆ। ਸੋ ਵਿੱਚ ਉਹਦੇ ਆਪਾਂ ਗਲੂਕੋਨ ਡੀ ਵਗੈਰਾ ਜਿਹੜਾ ਨਾਲ ਪਾ ਦਿਓ, ਉਹਦਾ ਨੂੰ ਤੁਹਾਨੂੰ ਕਾਫੀ ਜਿਹੜੇ ਵਧੀਆ ਰਿਜ਼ਲਟ ਮਿਲਣਗੇ। ਸੋ ਇਹ ਕਰਕੇ ਦੇਖਿਓ ਤੁਸੀਂ ਤਿੰਨੇ ਚੀਜ਼ਾਂ ਆਪਣੇ ਪਸ਼ੂਆਂ ਦੇ ਵਿੱਚ, ਤੁਹਾਨੂੰ ਰਿਜ਼ਲਟ ਦਿਖਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।